ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਦੋਸਤੋ? ਆਸ਼ਾ ਕਰਦਾ ਸਾਰੇ ਹੀ ਵੀ ਤੰਦਰੁਸਤ ਹੋਣਗੇ। ਤੇ ਹਾਂਜੀ, ਆਪਾਂ ਗੱਲ ਕਰਨ ਜਾ ਰਹੇ ਹਾਂਗੇ ਕਿ ਤੁਸੀਂ ਘਰ ਬੈਠੇ ਕਿਸ ਤਰ੍ਹਾਂ ਜਿਹੜੀ ਨੌਕਰੀ ਜਾਣਕਾਰੀ ਲੈ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਦੋਸਤੋ, ਸਾਡੇ YouTube channel Sewak info ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਜੀ, ਜਿਸ ਦੇ ਵਿੱਚ ਤੁਹਾਡੇ ਲਈ ਅਸੀਂ ਡੇਲੀ ਪੋਸਟਾਂ ਦੀ ਜਾਣਕਾਰੀ ਲੈ ਕੇ ਆਉਂਦੇ ਹਾਂ ਜੀ। ਸਬਸਕ੍ਰਾਈਬ ਕਰ ਲਓ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਜਾ ਕੇ, ਠੀਕ ਹੈ ਜੀ। ਕੋਈ ਵੀ ਗਵਰਨਮੈਂਟ ਦੀ ਸਕੀਮ ਆਊਗੀ ਜੀ, ਤੁਹਾਨੂੰ ਉਸ ਬਾਰੇ ਦੱਸਿਆ ਜਾਊਗਾ ਜੀ। ਇੱਧਰ ਜਾ ਕੇ ਦੇਖੋਗੇ ਤਾਂ ਵੀਡੀਓ ਦੇ ਵਿੱਚ ਤੁਸੀਂ ਇੱਥੇ ਸਾਰੀਆਂ ਪੋਸਟਾਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਦੂਸਰੀ ਆਪਸ਼ਨ ਦੋਸਤੋ ਇਹ ਹੈ ਕਿ ਤੁਸੀਂ ਸਾਡੇ WhatsApp group ਦੇ ਵਿੱਚ ਜੁਆਇਨ ਕਰ ਸਕਦੇ ਹੋਗੇ, ਠੀਕ ਹੈ ਜੀ। ਇੱਥੇ ਆਪਸ਼ਨ ਹੈ ਕਿ ਜੁਆਇਨ, ਇਸ ਤੇ ਕਲਿੱਕ ਕਰੋਗੇ ਤਾਂ ਤੁਸੀਂ WhatsApp group 'ਚ ਸਾਡੇ ਜੁੜ ਸਕਦੇ ਹੋਗੇ, ਠੀਕ ਹੈ ਜੀ। ਨਾਲ ਹੀ ਦੋਸਤੋ Telegram group ਵੀ ਸਾਡਾ ਜੁਆਇਨ ਕਰ ਸਕਦੇ ਹੋਗੇ ਜੀ, ਠੀਕ ਹੈ। ਇਹ WhatsApp channel ਆ, WhatsApp channel ਜੁੜ ਸਕਦੇ ਹੋ, ਬਿਲਕੁਲ ਸੇਫ ਆ ਜੀ, ਠੀਕ ਹੈ ਜੀ। ਤੇ ਤੁਸੀਂ ਜਦੋਂ ਵੀ ਕੋਈ ਵੈਕੈਂਸੀ ਆਉਂਦੀ, ਐਡਮਿਟ ਕਾਰਡ, ਰਿਜ਼ਲਟ ਦੇਖਦੇ ਇੱਥੋਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਜੀ ਇਹ ਭਰਤੀ ਬਾਰੇ, ਠੀਕ ਹੈ ਜੀ। SarkariPosta ਤੇ ਤੁਹਾਨੂੰ ਪੋਸਟਾਂ ਮਿਲ ਜਾ ਕਰਨਗੀਆਂ, ਵੈਬਸਾਈਟ ਸਰਚ ਕਰ ਲਿਆ ਕਰੋ, ਠੀਕ ਹੈ ਜੀ। ਤੇ ਇਸ ਦੇ ਵਿੱਚ ਤੁਸੀਂ ਜਾਓਗੇ ਰੁਜ਼ਗਾਰ ਮੇਲੇ 'ਚ, ਰੁਜ਼ਗਾਰ ਮੇਲੇ 'ਚ ਚਲੇ ਜਾਣਾ ਜੀ, ਠੀਕ ਹੈ ਜੀ। ਤੁਸੀਂ ਇੱਥੇ ਦੇਖੋਗੇ S B I Financial Advisor vacancy ਆਈ ਹੋਈ ਹੈ, ਠੀਕ ਹੈ। ਇਸ ਬਾਰੇ ਕਲਿੱਕ ਕਰਾਂਗੇ ਆਪਾਂ, ਦੇਖਦੇ ਹਾਂ ਜੀ, ਇਹਦੇ ਬਾਰੇ ਤੁਹਾਨੂੰ ਡਿਸਕਸ ਕਰਾਂਗੇ ਜਿਹੜੀ ਪੋਸਟ ਆਈ ਹੋਈ ਹੈ। ਦੋਸਤੋ ਇਹ ਪੋਸਟ ਯਾਨੀ ਕਿ ਸਿੱਧੀ ਇੰਟਰਵਿਊ ਹੈ। ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਦਫ਼ਤਰ ਰੁਜ਼ਗਾਰ ਦਫ਼ਤਰ ਯਾਨੀ ਕਿ ਮਾਨਸਾ ਵੱਲੋਂ ਹੈ ਜੀ, ਸਿੱਧੀ ਇੰਟਰਵਿਊ, ਠੀਕ ਹੈ ਜੀ। ਭਰਤੀ ਪਲੇਸਮੈਂਟ ਕੈਂਪ ਲੱਗ ਰਿਹਾ ਹੈਗਾ। ਤੇ ਤੁਹਾਨੂੰ ਦੱਸ ਦਈਏ ਅੱਗੇ ਵੀ ਕਿ ਸਿੱਧੀ ਇੰਟਰਵਿਊ ਹੋਣੀ ਹੈ, ਇਹਦੇ ਵਿੱਚ ਕੋਈ ਤੁਹਾਡਾ ਐਗਜ਼ਾਮ ਨਹੀਂ ਹੋਣਾ, ਸਿੱਧੀ ਇੰਟਰਵਿਊ ਹੋਣੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅੱਗੇ ਦੋਸਤੋ ਤੁਹਾਨੂੰ ਡਿਟੇਲ ਆ ਜਾਣਕਾਰੀ ਦੇਖ ਆ ਦੇਖੋ ਤੁਸੀਂ, ਇਹ ਤੇ ਸਮਝਾਉਣਾ ਤੁਹਾਨੂੰ ਮੈਂ ਕਿ ਜ਼ਿਲ੍ਹਾ ਰੁਜ਼ਗਾਰ ਤੇ ਕਾਰੋਬਾਰ ਬਿਊਰੋ ਮਾਨਸਾ ਯਾਨੀ ਕਿ ਦਫ਼ਤਰ ਮਾਨਸਾ ਵੱਲੋਂ ਵੀਹ ਬਾਰਾਂ ਦੋ ਹਜ਼ਾਰ ਤੇਈ ਨੂੰ ਦਿਨ ਬੁੱਧਵਾਰ ਨੂੰ, ਠੀਕ ਹੈ ਜੀ, S B I life ਵੱਲੋਂ ਫਾਈਨੈਂਸ਼ੀਅਲ ਐਡਵਾਈਜ਼ਰ ਦੀ ਭਰਤੀ ਲਈ ਪਲੇਸਮੈਂਟ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ, ਠੀਕ ਹੈ ਜੀ। ਇਸ ਪਲੇਸਮੈਂਟ ਕੈਂਪ ਵਿੱਚ ਘੱਟੋ ਘੱਟ ਯੋਗਤਾ ਬਾਰ੍ਹਵੀਂ ਪਾਸ ਲੜਕੀਆਂ ਅਤੇ ਲੜਕਿਆਂ, ਠੀਕ ਹੈ ਜੀ, ਲੜਕੇ ਤੇ ਲੜਕੀਆਂ ਦੀ ਜ਼ਰੂਰਤ ਹੈ। ਯਾਨੀ ਕਿ ਜਿਨ੍ਹਾਂ ਨੇ ਵੀ ਬਾਰ੍ਹਵੀਂ ਕੀਤੀ ਹੋਈ ਹੈ ਜੀ, ਦਸਵੀਂ ਬਾਰ੍ਹਵੀਂ, ਠੀਕ ਹੈ ਜੀ, ਯਾਨੀ ਕਿ ਉਹ ਕੀ ਹੈ, ਇਹ ਇਸ ਭਰਤੀ ਵਿੱਚ ਸ਼ਾਮਲ ਹੋ ਸਕਦੇ ਨੇ, ਠੀਕ ਹੈ ਜੀ, ਜਾ ਸਕਦੇ ਨੇ। ਤੇ ਅਤੇ ਉਹਨਾਂ ਦੀ ਜਿਹੜੀ ਉਮਰ ਆ ਜੀ ਸਤਾਈ ਤੋਂ ਪੰਤਾਲੀ, ਯਾਨੀ ਉਮਰ ਆ ਜਿਹੜੀ ਸਤਾਈ ਤੋਂ ਯਾਨੀ ਕਿ ਪੰਤਾਲੀ ਦੇ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਹੋਣੀ ਚਾਹੀਦੀ ਹੈ। ਜਿਹੜੀ ਸਰੀਰਕ ਸਰੀਰਕ ਤੌਰ ਤੇ ਉਹ ਫਿੱਟ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਇਹ ਵੀ ਤੁਸੀਂ ਨੋਟ ਰੱਖਣਾ। ਦੱਸਿਆ ਜਾਵੇ ਕਿ ਕੈਂਪ ਵਿੱਚ ਭਾਗ ਲੈਣ ਦੇ ਜਿਹੜੇ ਚਾਹਵਾਨ ਵਿਦਿਆਰਥੀ ਹੋਣਗੇ ਜੀ, ਉਹ ਆਪਣੇ ਨਾਲ ਆਪਣੀਆਂ ਫੋਟੋ ਕਾਪੀਆਂ, ਜਿਵੇਂ ਕਿ ਆਪਣੇ ਡਾਕੂਮੈਂਟਸ ਦੀਆਂ ਰੰਗਦਾਰ ਆਪਣੀ ਪਾਸਪੋਰਟ ਫੋਟੋਆਂ, ਰਿਜ਼ਿਊਮ।
ਜਿਵੇਂ ਕਿ ਤੁਸੀਂ ਦਸਵੀਂ ਸਰਟੀਫਿਕੇਟ ਜੀ, ਆਧਾਰ ਕਾਰਡ, ਕਾਸਟ ਦਾ ਸਰਟੀਫਿਕੇਟ, ਠੀਕ ਹੈ ਜੀ, ਆਪਣੇ ਇਹ ਸਾਰੇ ਸਰਟੀਫਿਕੇਟ ਜਿਹੜੇ ਤੁਹਾਡੇ ਕੋਲ ਹੈਗੇ ਨੇ ਜੀ, ਕੋਈ ਹੋਰ ਐਕਸਪੀਰੀਅੰਸ ਰੱਖਦੇ ਹੋ ਜੀ, ਕੋਈ ਹੋਰ ਤਜਰਬਾ, ਕੋਈ ਕੋਰਸ ਕੀਤਾ ਹੋਇਆ, ਉਹ ਸਾਰਿਆਂ ਦੀ ਫੋਟੋ ਜਿਹੜਾ ਤੁਸੀਂ ਕਰਾ ਕੇ ਨਾਲ ਆਪਣੇ ਰੰਗਦਾਰ ਫੋਟੋਆਂ ਜੀ, ਰਿਜ਼ਿਊਮ ਬਣਾ ਕੇ ਵਧੀਆ ਜਿਹਾ, ਠੀਕ ਹੈ ਜੀ, ਇੰਟਰਨੈਟ ਕੈਫੇ ਤੋਂ, ਤੇ ਉਹ ਤੁਸੀਂ ਜੋ ਰੁਜ਼ਗਾਰ ਦਫ਼ਤਰ ਮਾਨਸਾ ਜੀ, ਕਚਹਿਰੀਆਂ ਦੇ ਵਿੱਚ ਸੇਵਾ ਕੇਂਦਰ, ਉਹਦੇ ਉੱਪਰਲੇ ਪਾਸੇ ਆ ਜੀ। ਸਾਢੇ ਦਸ ਦੇ ਤਕਰੀਬਨ ਤੁਸੀਂ ਚਲੇ ਜਾਣਾ ਜੀ, ਸਾਢੇ ਦਸ ਦਾ ਸਮਾਂ ਗਾ, ਤਾਂ ਉਦੋਂ ਦਫ਼ਤਰ ਖੁੱਲ੍ਹ ਜਾਂਦਾ ਜੀ, ਉਦੋਂ ਪਹੁੰਚ ਜਾਓ। ਜਿਹੜੀ ਅਸਾਮੀਆਂ ਦੀ ਗਿਣਤੀ ਦੀ ਗੱਲ ਕਰੀਏ, ਅੱਸੀ ਹੈ ਟੋਟਲ, ਅੱਸੀ ਪੋਸਟਾਂ ਨੇ ਇਹਦੇ ਵਿੱਚ, ਠੀਕ ਹੈ ਜੀ। ਇਸ ਤੇ ਧਿਆਨ ਰੱਖਣਾ ਤੁਸੀਂ, ਇੰਟਰਵਿਊ ਵਾਲਾ ਸਮਾਂ ਗਾ ਸਾਢੇ ਦਸ ਵਜੇ ਹੈ ਤੇ ਇੱਕ ਵਜੇ ਤੱਕ ਰੱਖਿਆ ਗਿਆ, ਠੀਕ ਹੈ ਜੀ, ਇੱਕ ਵਜੇ ਤੱਕ ਤੁਸੀਂ ਜਾ ਸਕਦੇ ਹੋ ਦੁਪਹਿਰੇ। ਹੋਰ ਵੀ ਜੇ ਕੋਈ ਤੁਹਾਨੂੰ ਵਧੇਰੇ ਜਾਣਕਾਰੀ ਲੈਣੀ ਦੋਸਤੋ, ਤੁਸੀਂ ਨੀਚੇ ਕਮੈਂਟ ਵੀ ਕਰ ਸਕਦੇ ਹੋ ਤੇ ਇਸ ਨੰਬਰ ਤੇ ਵੀ ਜਾਣਕਾਰੀ ਲੈ ਸਕਦੇ ਹੋਗੇ, ਠੀਕ ਹੈ ਜੀ। ਤਾਂ ਵੀਡੀਓ ਇਸ ਤਰ੍ਹਾਂ ਦੀਆਂ ਤੁਹਾਨੂੰ ਮਿਲਿਆ ਕਰਨਗੀਆਂ ਇਸ ਚੈਨਲ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਰਕਾਰੀ ਪੋਸਟਾਂ ਜਿਹੜੀ ਵੈਬਸਾਈਟ ਹੈ, ਇਸ ਨੂੰ ਤੁਸੀਂ ਕੀ ਹੈ ਗੂਗਲ ਸਰਚ ਕਰ ਲਿਆ ਕਰੋ, ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਪੋਸਟ ਆ ਜੀ, ਕੋਈ ਰੁਜ਼ਗਾਰ ਮੇਲੇ ਚ ਆਉਂਦੀ ਆ ਜਾਂ ਕੋਈ ਹੋਰ ਭਰਤੀ ਆਉਂਦੀ ਆ ਜੀ, ਠੀਕ ਹੈ ਜੀ, ਤੁਹਾਨੂੰ ਸਾਰੀ ਜਿਹੜੀ ਇਨਫੋਰਮੇਸ਼ਨ ਆ ਉਹ ਇੱਥੇ ਮਿਲ ਜਾ ਕਰੂ। ਤੇ ਨਾਲ ਹੀ ਤੁਸੀਂ ਦੋਸਤੋ ਫੇਸਬੁੱਕ ਪੇਜ ਨੂੰ ਵੀ ਸਾਡੇ ਨੂੰ ਜੁਆਇਨ ਕਰ ਸਕਦੇ ਹੋ, ਸਰਕਾਰੀ ਪੋਸਟਾਂ, ਠੀਕ ਹੈ ਜੀ। ਇੱਥੇ ਹੀ ਤੁਸੀਂ ਯਾਨੀ ਕਿ ਤੁਸੀਂ ਦੇਖ ਸਕਦੇ ਹੋ ਜੋ ਫੇਸਬੁੱਕ ਦੇ ਵਿੱਚ ਅਸੀਂ ਪੋਸਟ ਪਾਉਂਦੇ ਰਹਿੰਦੇ ਹੈਗੇ ਨਾ, ਉਹ ਤੁਸੀਂ ਇਸ ਆਪਸ਼ਨ ਤੇ ਜਾਓਗੇ ਤਾਂ ਇੱਥੇ ਤੁਸੀਂ ਇੱਥੇ ਨੀਚੇ ਦੇਖੋਗੇ, ਆ ਦੇਖੋ ਜਿਵੇਂ ਕੋਈ ਪੋਸਟ ਆ ਰਹੀ ਹੈ, ਆਰਮੀ ਅਫਸਰ ਵਿੱਚ ਬਣਨ, ਯਾਨੀ ਕਿ ਆਰਮੀ ਅਫਸਰ ਬਣਨ ਦਾ ਸੁਨਹਿਰੀ ਮੌਕਾ, ਇਹ ਵੀ ਬਹੁਤ ਵਧੀਆ ਭਰਤੀ ਹੈ ਜੀ, ਯਾਨੀ ਕਿ ਜੋ ਦਸਵੀਂ ਪਾਸ ਕਰ ਰਹੀਆਂ ਕੁੜੀਆਂ ਉਹਨਾਂ ਲਈ ਬਹੁਤ ਵਧੀਆ ਭਰਤੀ ਹੈ ਜੀ ਇਹ, ਠੀਕ ਹੈ। ਇਹਦੇ ਵਿੱਚ ਤੁਸੀਂ Indian Army, Navy, Air Force ਵਿੱਚ ਅਫਸਰ ਬਣਨ ਦਾ ਯਾਨੀ ਬਹੁਤ ਵਧੀਆ ਮੌਕਾ ਹੈਗਾ। ਤਾਂ ਜਿੰਨਾ ਵੀ ਕੁੜੀਆਂ ਨੇ ਯਾਨੀ ਕਿ ਦਸਵੀਂ ਕੀਤੀ ਹੈ ਜਾਂ ਮਤਲਬ ਕਰ ਰਹੀਆਂ ਨੇ, ਉਹ ਕੁੜੀਆਂ ਇਸ ਚੀਜ਼ ਦਾ ਵੱਧ ਤੋਂ ਵੱਧ ਲਾਹਾ ਲੈਣ ਜੀ, ਫਾਰਮ ਭਰਨਾ। ਦੇਖੋ ਇਹਦੇ ਵਿੱਚ ਕਿੰਨੀ ਸਹੂਲਤ ਆ ਕੁੜੀਆਂ ਨੂੰ, ਪੜ੍ਹਾਈ, ਖਾਣਾ, ਹੋਸਟਲ ਸਾਰੇ ਕੁਝ ਫ੍ਰੀ ਦਿੱਤਾ ਜਾਊਗਾ ਜੀ, ਹਨਾ। ਬਹੁਤ ਵਧੀਆ ਸਕੀਮਾਂ ਨੇ ਇੱਥੋਂ ਤੁਸੀਂ ਮੰਨ ਕੇ ਪੋਸਟਾਂ ਨੇ, ਠੀਕ ਹੈ ਜੀ। ਬਾਕੀ ਗੱਲ ਕਰਾਂ ਸਕੀਮਾਂ, ਸਕੀਮਾਂ ਬਾਰੇ ਦੱਸਿਆ ਕਰਾਂਗੇ ਤੁਹਾਨੂੰ ਇਸ ਚੈਨਲ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਇੱਥੇ ਜਾ ਕੇ ਤੁਸੀਂ ਇਸ ਤਰ੍ਹਾਂ ਦੇਖੋਗੇ ਆ ਦੇਖੋ ਐਨਟੀਟੀ ਬਾਰੇ, ਯਾਨੀ ਕਿ ਤੁਹਾਨੂੰ ਇੱਥੇ।